ਇਹ ਬੁਰਜ ਏ, ਇਹ ਵਿੱਚ ਤਾਕੀਆਂ ਤੇ ਕੰਮ ਪੂਰਾ ਮੈਨੂੰ ਜੰਗੀ ਲੱਗਦਾ ਪਿਆ। ਮੈਨੂੰ ਲੱਗਦਾ ਕੋਈ ਇਹ ਵੀ ਕਿਲ੍ਹਾ ਸੀ। ਬਾਕੀ ਫਿਰ ਅਸੀਂ ਕੋਈ ਹਤਮੀ ਇੱਥੇ ਰਾਏ ਨਹੀਂ ਦਿੰਦੇ। ਇਹ ਵੇਂਹਦੇ ਹੋ ਪਏ, ਆਹ ਉੱਤੋਂ ਮਾਰ ਮੂਰ ਕਰਨ ਵਾਸਤੇ ਉਹ ਸੁਰਾਖ ਜਿਹੇ ਬਣੇ ਨੇ ਤੇ ਸੁਰਾਖ ਵੀ ਬਣੇ ਨੇ ਤੇ ਇਹ ਇਹ ਕੋਈ ਕਿਲ੍ਹਾ ਨੁਮਾ ਹੈ, ਜੋ ਮੈਨੂੰ ਇਹਦੇ ਉਹ ਲੱਗ ਰਹੇ ਨੇ ਨਾ ਹਾਲਾਤ। ਇਹ ਤੁਸੀਂ ਵੇਖ ਸਕਦੇ ਹੋ। ਤੂੜੀ ਉਹ ਥੱਲੇ ਥੱਲੇ ਕੀ ਹੈ? ਇੱਕ ਹੋਰ ਰਸਤਾ, ਪਤਾ ਨਹੀਂ ਥੱਲੇ ਰਸਤਾ ਜਾਂਦਾ ਪਿਆ। ਇੱਧਰ ਇਹਨਾਂ ਕੋਈ ਤੂੜੀ।
ਅਸਲਾਮ ਵਾਲੇਕੁਮ ਬਈ ਦੋਸਤੋ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਐਮਨਾਬਾਦ। ਸ਼ਹਿਰ ਐਮਨਾਬਾਦ ਦੀਆਂ ਬੜੀ ਸਾਰੀ ਤਾਰੀਖੀ ਮਕਾਮਾਤ ਤੁਸੀਂ ਵੇਖੇ ਨੇ, ਜਿਨ੍ਹਾਂ 'ਚ ਸਰੇ ਫਹਿਰਿਸਤ ਦੀਵਾਨਾਂ ਦੇ ਘਰ। ਇਸ ਤੋਂ ਇਲਾਵਾ ਤੁਸੀਂ ਸਿੱਖ ਮਜ਼ਹਬੀ ਮਕਾਮਾਤ ਵੀ ਵੇਖੇ ਹੋਣੇ ਨੇ, ਜਿਨ੍ਹਾਂ 'ਚ ਗੁਰਦੁਆਰਾ RoriSahib ਹੋ ਗਿਆ ਜਾਂ ਹੋਰ ਵੀ ਕਾਫੀ ਸਾਰੇ ਉੱਥੇ ਮਕਾਮਾਤ ਮੌਜੂਦ ਨੇ, ਜਿਹੜੇ ਤੁਸੀਂ ਮੁਖ਼ਤਲਿਫ ਵਲਾਗਸ ਦੇ ਵਿੱਚ ਵੇਖਦੇ ਰਹੇ ਹੋ। ਅੱਜ ਅਸੀਂ ਜਿਹੜੀ ਸ਼ੈ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਇਹ ਤੁਸੀਂ ਯਕੀਨਨ ਇਸ ਤੋਂ ਪਹਿਲਾਂ ਕਦੀ ਨਹੀਂ ਵੇਖੀ ਹੋਏਗੀ। ਇਹ ਗੱਲ ਮੈਂ ਕਿਉਂ ਕਰ ਰਿਹਾ, ਇਹ ਅੱਗੇ ਚੱਲ ਕੇ ਤੁਹਾਨੂੰ ਦੱਸਨੇ ਆ। ਦੋਸਤੋ, ਇਹ ਬਿਲਡਿੰਗ ਇੱਕ ਬੜੀ ਤਾਰੀਖੀ ਜੀ, ਜਿਹੜਾ ਇਹ ਇੱਥੇ ਮਸ਼ਹੂਰ ਹੈ ਚਿੱਟੀ ਕੋਠੀ ਦੇ ਨਾਮ ਤੋਂ। ਇਹ ਚਿੱਟੀ ਕੋਠੀ ਸੀ ਤੇ ਕਿਹਨੇ ਬਣਵਾਈ, ਕਦੋਂ ਬਣਵਾਈ, ਇਹਦੇ ਬਾਰੇ ਚ ਅਜੇ ਕੁਛ ਨਹੀਂ ਪਤਾ। ਥੋੜ੍ਹਾ ਜਿਹਾ ਇਹਦਾ ਹਦੂਦ ਅਰਬਾ ਤੁਹਾਨੂੰ ਮੈਂ ਗੂਗਲ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰਨੇ ਆ। ਤੁਹਾਨੂੰ ਜਿਹੜਾ ਨਜ਼ਰ ਆ ਰਿਹਾ ਗੁਰਦੁਆਰਾ RoriSahib ਹੈ, ਜਿਹੜਾ ਐਮਨਾਬਾਦ ਤੋਂ ਪਹਾੜ ਤੇ ਲਹਿੰਦੇ ਪਾਸੇ ਵੇ। ਇੱਥੋਂ ਅਗਰ ਤੁਸੀਂ ਪਹਾੜ ਪਾਸੇ ਨਿਕਲੋ ਤੇ ਇਹ ਤੁਹਾਨੂੰ ਇੱਕ ਤਾਰੀਖੀ ਬਿਲਡਿੰਗ ਨਜ਼ਰ ਆਏਗੀ, ਜਿਹਨੂੰ ਮੈਂ ਜ਼ੂਮ ਕਰਕੇ ਤੁਹਾਨੂੰ ਵਿਖਾ ਰਿਹਾ। ਏਰੀਅਲ ਵਿਊ ਹੈ ਇਹਦਾ। ਇਹ ਚਿੱਟੀ ਕੋਠੀ ਦੇ ਨਾਲ ਚਾਰੇ ਪਾਸੇ ਇੱਕ ਦੀਵਾਰ ਹੈ, ਬੜੀ ਵੱਡੀ ਫਸੀਲ ਜਿਹਨੂੰ ਕਹਿ ਲਓ, ਜਿਸ ਤਰ੍ਹਾਂ ਕਿ ਕਿਲ੍ਹੇ ਦੀ ਦੀਵਾਰ ਹੁੰਦੀ ਹੈ ਨਾ, ਸੇਮ ਉਸੇ ਤਰ੍ਹਾਂ ਹੀ। ਇਹਦੇ ਵਿੱਚ ਸਾਰੀ ਜਿਹੜੀ ਇੱਟ ਇਸਤੇਮਾਲ ਹੋਈ ਏ, ਉਹ ਨਾਨਕਸ਼ਾਹੀ ਇੱਟ ਇਸਤੇਮਾਲ ਹੋਈ ਏ ਤੇ ਜਿੰਨੀ ਕੁ ਇੱਟ ਇਸਤੇਮਾਲ ਹੋਈ ਏ, ਉਹਦਾ ਕੋਈ ਅੰਦਾਜ਼ਾ ਕੋਈ ਨਹੀਂ। ਇਹਦੇ ਚਾਰਾਂ ਪਾਸੇ ਬੁਰਜ ਵੀ ਹੈ ਸਨ, ਜਿਹੜੇ ਹੁਣ ਤੁਹਾਨੂੰ ਮੈਂ ਕੋਨਾ ਵਿਖਾਇਆ। ਇੱਥੇ ਵੀ ਇੱਕ ਬੁਰਜ ਸੀ, ਇੱਕ ਇਸ ਕੋਨੇ ਦੇ ਉੱਤੇ ਵੀ ਬੁਰਜ ਸੀ। ਪੁਰਾਣੇ ਲੋਕ ਇਹ ਦੱਸਦੇ ਨੇ ਕਿ ਇਹਦੇ ਚਾਰਾਂ ਪਾਸੇ ਬੁਰਜ ਸਨ, ਦੂ ਜਿਨ੍ਹਾਂ 'ਚ ਜਿਹੜਾ ਇੱਕ ਬੁਰਜ ਏ, ਉਹ ਥੋੜ੍ਹਾ ਜਿਹਾ ਆਪਣਾ ਨਕਸ਼ੋ ਨਗਾਰ ਅਜੇ ਸਾਂਭ ਕੇ ਰੱਖੇ ਨੇ ਉਹਨੇ, ਉਹ ਵੀ ਤੁਹਾਨੂੰ ਵਿਖਾਉਂਦੇ ਹਾਂ। ਇਹਦੇ 'ਚ ਦੱਸਦੇ ਨੇ ਕਿ ਸਾਰੇ ਏਰੀਏ ਦੇ ਵਿੱਚ ਬਾਗ ਲੱਗਾ ਸੀ। ਇਹ ਜਿਹੜਾ ਏਰੀਆ ਕੋਈ ਦਸ ਇੱਕ ਏਕੜ ਬਣਦਾ ਤਕਰੀਬਨ ਹਵੇਲੀ ਸਣੇ।
ਮੁਖ਼ਤਲਿਫ਼ ਕਿਸਮ ਦੇ ਫਲ ਵਗੈਰਾ ਇਸ ਤਰ੍ਹਾਂ ਦੀਆਂ ਚੀਜ਼ਾਂ ਲੱਗੀਆਂ ਹਨ। ਲੇਕਿਨ ਇਹ ਜਿਹੜੀ ਫਸੀਲ ਹੈ ਏਡੀ ਵੱਡੀ ਬਣੀ, ਇਹ ਬਾਗ ਦੀ ਹਿਫਾਜ਼ਤ ਵਾਸਤੇ ਨਹੀਂ। ਤੁਸੀਂ ਐਂਡ ਤੱਕ ਸਾਡੇ ਨਾਲ ਜੁੜੇ ਰਿਹਾ ਜੇ, ਯਕੀਨਨ ਤੁਹਾਨੂੰ ਮਜ਼ਾ ਆਏਗਾ ਇਹ ਵਲੌਗ ਵੇਖਣ ਦਾ। ਤੁਹਾਨੂੰ ਇਹਦੇ ਬਾਰੇ 'ਚ ਜਿੰਨੀ ਕੁ ਇਨਫੋਰਮੇਸ਼ਨ ਸਾਨੂੰ ਮਿਲੀ ਉਹ ਅਸੀਂ ਤੁਹਾਨੂੰ ਦਿਆਂਗੇ। ਬਾਕੀ ਤੁਸੀਂ ਵੀ ਇਹਦੇ ਬਾਰੇ 'ਚ ਸਾਨੂੰ ਦੱਸਣਾ ਹੈ। ਕੁਛ ਕਹਿੰਦੇ ਨੇ ਅਦਾਲਤ ਸੀ, ਕੁਛ ਕਹਿੰਦੇ ਨੇ ਕਿਸੇ ਦੀ ਕੋਠੀ ਸੀ।
ਲੋ ਜੀ, ਇਹ ਜੀ ਉਹ ਚਿੱਟੀ ਕੋਠੀ ਜਿਹਦਾ ਤੁਹਾਡੇ ਨਾਲ ਜ਼ਿਕਰ ਕੀਤਾ ਸੀ, ਮੇਰੇ ਪਿੱਛੇ ਤੁਹਾਨੂੰ ਨਜ਼ਰ ਆ ਰਹੀ ਹੈ। ਇਹ ਚਿੱਟੀ ਕੋਠੀ ਇਸ ਵਕਤ ਜਿਹੜੇ ਨੇ ਰਾਣਾ ਵਸੀਮ ਸਾਹਿਬ ਨੇ, ਵਸੀਮ ਖਾਨ ਸਾਹਿਬ, ਇਹ ਉਹਨਾਂ ਦੀ ਜਗ੍ਹਾ ਹੈ। ਉਹਨਾਂ ਦੇ ਮੁਤਾਬਿਕ ਉਹਨਾਂ ਨੇ ਕੋਈ ਤੀਹ ਬੱਤੀ ਸਾਲ ਪਹਿਲਾਂ ਜਗ੍ਹਾ ਖਰੀਦੀ ਸੀ। ਇੱਥੇ ਪਹਿਲਾਂ ਕੌਣ ਰਹਿੰਦਾ ਸੀ, ਕਿਹਨਾਂ ਦੀ ਆ ਕੋਠੀ ਹੈ, ਵਸੀਮ ਸਾਹਿਬ ਕਹਿੰਦੇ ਨੇ ਸਾਨੂੰ ਇਹਦੇ ਬਾਰੇ 'ਚ ਨਹੀਂ ਇਲਮ। ਜਿਹੜੀਆਂ ਇਸ ਪਿੰਡ ਦੇ ਵਾਸੀ ਨੇ ਉਹਨਾਂ ਕੋਲੋਂ ਪੁੱਛ- ਜਿਹੜਾ ਕੋਈ ਮੁਖ਼ਤਲਿਫ਼ ਕਿਸਮ ਦੀਆਂ ਖਬਰਾਂ ਮਿਲਦੀਆਂ ਨੇ, ਉਹ ਇੱਕ ਇਹ ਵੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਉਹਨਾਂ ਦੇ ਕੋਈ ਜਰਨੈਲ ਸਨ, ਉਹਨਾਂ ਦੇ ਕਿਸੇ ਬੱਚੇ ਨੂੰ ਕੋਈ ਬਿਮਾਰੀ ਹੋਈ, ਟੀਬੀ ਜਿਸ ਵਕਤ ਲਾ ਲਾ ਇਲਾਜ ਮਰਜ਼ ਸੀ, ਤੇ ਉਹਨੂੰ ਹਕੀਮਾਂ ਤਬੀਬਾਂ ਨੇ ਕਿਹਾ ਕਿ ਇਹਨੂੰ ਪੁਰਫਜ਼ਾ ਮਕਾਮ ਤੇ ਲੈ ਜਾਓ, ਤੇ ਉਹਦੇ ਵਾਸਤੇ ਇਹ ਬਣੀ। ਲੇਕਿਨ ਇਹ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀ ਹੋ ਸਕਦੀ, ਕਿਉਂਕਿ ਉਹ ਕਹਿੰਦੇ ਨੇ ਸੌ ਸਾਲ ਦੀ ਇਹਦੀ ਹਿਸਟਰੀ ਹੈ। ਲੇਕਿਨ ਤੁਸੀਂ ਅੱਗੇ ਚੱਲ ਕੇ ਦੇਖੋਗੇ, ਇਹਦੇ ਵਿੱਚ ਨਾਨਕਸ਼ਾਹੀ ਇੱਟ ਦਾ ਇਸਤੇਮਾਲ ਹੋਇਆ, ਜਿਹੜੀ ਕੋਈ ਚਾਰ ਸੌ ਪੰਜ ਸੌ ਸਾਲ ਪਿਛਾਂ ਜਿਹਦੀ ਤਾਰੀਖ ਜਾਂਦੀ ਹੈ। ਬਾਕੀ ਅੱਗੇ ਜੁੜੇ ਰਹੇ ਜੋ ਸਾਡੇ ਨਾਲ, ਤੁਹਾਨੂੰ ਅੰਦਰੋਂ ਚੱਲ ਕੇ ਦਿਖਾਉਂਦੇ ਹਾਂ ਸਾਰਾ, ਇਹਦਾ ਉੱਤੋਂ ਵੀ ਆਲਾ ਦੁਆਲਾ ਵਿਖਾਵਾਂਗੇ। ਬਾਕੀ ਜਿਹੜਾ ਇਹਦੇ ਨਾਲ ਮੁੰਸਲਿਕ ਇੱਕ ਬਾਗ ਹੈ ਦਸ ਏਕੜ ਦੇ ਵਿੱਚ, ਉਹਦੇ ਬੁਰਜ ਖਲੋਤੇ ਨੇ, ਦੋ ਅਜੇ ਖਲੋਤੇ ਨੇ, ਦੋ ਡਿੱਗ ਪਏ ਨੇ, ਉਹ ਵੀ ਤੁਹਾਨੂੰ ਵਿਖਾਵਾਂਗੇ।
ਲੋ ਜੀ, ਇਹ ਕੋਠੀ ਇੱਥੋਂ ਸਟਾਰਟ ਹੋ ਜਾਂਦੀ ਹੈ, ਇਹਦੀ ਮੇਨ ਐਂਟਰੈਂਸ ਹੈ। ਸਾਈਡਾਂ ਵੀ ਤੁਹਾਨੂੰ ਵਿਖਾਵਾਂਗੇ। ਐਂਟਰੈਂਸ ਦੇਖੋ ਕਿੱਡੀ ਵੱਡੀ ਆਰਚ ਬਣੀ ਹੈ ਤੇ ਇਸੇ ਤਰ੍ਹਾਂ ਹੀ ਡਾਟ ਦੇ ਉੱਤੇ ਖਲੋਤੀ ਹੈ। ਕਿਆ ਬਾਤ ਹੈ। ਬਾਰੀਕ ਨਾਨਕਸ਼ਾਹੀ ਇੱਟ ਦਾ ਇਸਤੇਮਾਲ ਹੋਇਆ ਇਹਦੇ ਵਿੱਚ, ਇਹ ਤੁਸੀਂ ਦੇਖ ਸਕਦੇ ਹੋ। ਉਸੇ ਵਕਤ ਦੇ ਡਿਜ਼ਾਈਨ ਅਜੇ ਵੀ ਮੌਜੂਦ ਨੇ ਵਿੱਚ। ਇਹ ਅਸੀਂ ਜਦੋਂ ਅੰਦਰ ਆ ਜਾਂਦੇ ਹਾਂ ਤੇ ਮੇਨ ਇਹਦੀ ਪਹਿਲੀ ਇੱਕ ਜਿਹੜੀ ਹੈ ਨਾ ਦਲਾਨ ਟਾਈਪ, ਉੱਤੇ ਪੌੜੀਆਂ ਵੀ ਨਜ਼ਰ ਆ ਰਹੀਆਂ। ਛੱਤ ਇਹਦਾ ਡਿੱਗ ਪਿਆ। ਇਹ ਸਾਈਡਾਂ ਤੇ ਵੀ ਤੁਹਾਨੂੰ ਇਹਦੇ ਦਰਵਾਜ਼ੇ ਦਰੂਜ਼ੇ ਨਜ਼ਰ ਆਉਣ ਡੇ ਨੇ। ਇਹ ਵੀ ਬੰਦ ਕਰ ਦਿੱਤੀ ਇਹਨਾਂ ਨੇ, ਇੱਥੋਂ ਦੀ ਇੱਟ ਚੁੱਕ ਕੇ ਕੁਛ ਨਵੀਆਂ ਇੱਟਾਂ ਲੱਗੀਆਂ ਨੇ। ਇਹਦੇ 'ਚ ਦੋ ਤਿੰਨ ਦਰਵਾਜ਼ੇ ਨੇ ਐਂਟਰ ਹੋਣ ਦੇ ਮੇਨ ਦਲਾਨ ਤੋਂ। ਇਹ ਅਸੀਂ ਅੰਦਰ ਐਂਟਰ ਹੋ ਜਾਂਦੇ ਹਾਂ। ਵਾਹ, ਛੱਤ ਵੇਖ ਸਕਦੇ ਹੋ ਕਿੱਡਾ ਉੱਚਾ ਪਿਆ ਤੇ ਉਹੀ ਪੁਰਾਣੇ ਸ਼ਤੀਰੀਆਂ ਤੇ ਬਾਲੇ। ਇਹ ਵੇਖੋ ਜੀ, ਇਹ ਉਸ ਵਕਤ ਦੇ ਆਗੂ ਗੰਗੀਠੀ ਅੱਗ ਲਾਉਣ ਵਾਸਤੇ ਉਹ ਬਣੀ ਹੈ। ਇਹਦਾ ਅੰਦਰਲੇ ਪਾਸੇ ਮੰਜ਼ਰ ਹੈ, ਉੱਤੇ ਰੋਸ਼ਨਦਾਨ ਚਾਰਾਂ ਪਾਸੇ। ਇੱਕ ਇੱਧਰ ਵੀ ਛੋਟੀ ਜਿਹੀ ਖਿੜਕੀ ਬਣੀ, ਲਾਈਟ ਅੰਦਰ ਘੱਟ ਹੈ। ਇੱਧਰ ਵੇਖੋ,
ਇਹ ਕੀ ਬਣੇ ਨੇ, ਕਿਸ ਪਰਪਸ ਵਾਸਤੇ ਬਣੇ ਨੇ, ਕੋਈ ਪਤਾ ਨਹੀਂ। ਤੇ ਇਹ ਵੀ ਅਸੀਂ ਤੁਹਾਨੂੰ ਹੀ ਤੁਹਾਡੇ ਤੇ ਹੀ ਛੱਡਦੇ ਹਾਂ ਕਿ ਤੁਸੀਂ ਲੱਭ ਕੇ ਸਾਨੂੰ ਦੱਸੋ ਕਿ ਕਿਹਨੇ ਬਣਵਾਈ ਸੀ, ਕਿਉਂ ਬਣਵਾਈ ਸੀ। ਇਹ ਵੇਖ ਰਹੇ ਹੋ, ਸਾਰੇ ਚਾਰਾਂ ਪਾਸੇ ਛੋਟੀ ਛੋਟੀਆਂ ਅੰਗੀਠੀਆਂ ਬਣੀਆਂ ਨੇ। ਇੱਧਰੋਂ ਅਸੀਂ ਮੇਨ ਹਾਲ ਦੇ ਵਿੱਚੋਂ ਤੁਸੀਂ ਐਂਟਰ ਹੋ ਕੇ ਤੇ ਪਿਛਾਂਹ ਆ ਜਾਂਦੇ ਹਾਂ। ਪਿੱਛੇ ਆ ਕੇ ਇੱਕ ਇਹ ਕਮਰਾ, ਇੱਧਰੋਂ ਵੀ ਇਹ ਛੱਤ ਇਹਦਾ ਨੀਵਾਂ ਹੋ ਜਾਂਦਾ ਥੋੜ੍ਹਾ ਜਿਹਾ, ਛੱਤ ਉਹੀ ਪੁਰਾਣਾ। ਵਾਹ ਜੀ ਵਾਹ, ਇੱਥੇ ਦਰਵਾਜ਼ੇ ਦਰਵੂਜ਼ੇ ਲੱਗੇ ਹੋਣੇ ਨੇ ਤੇ ਹੁਣ ਲੱਥ ਗਏ ਨੇ। ਰਾਣਾ ਵਸੀਮ ਸਾਹਿਬ ਨਾਲ ਸਾਡੀ ਮੁਲਾਕਾਤ ਨਹੀਂ ਹੋ ਸਕੀ, ਥੋੜ੍ਹਾ ਜੀ ਉਹਨਾਂ ਕੋਲੋਂ ਇਨਫੋਰਮੇਸ਼ਨ ਲੈਂਦੇ। ਜਿੰਨੇ ਕੁ ਉਹਨਾਂ ਸਾਨੂੰ ਇਨਫੋਰਮੇਸ਼ਨ ਦਿੱਤੀ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਇੱਕ ਇਹ ਕਮਰਾ ਜੀ, ਇੱਧਰ ਜ਼ਰਾ ਥੋੜ੍ਹਾ ਜਿਹਾ ਲਾਈਟ ਅਗਰ ਹੋ ਸਕਦੀ ਹੋਵੇ ਤੇ ਵੇਖੋ, ਵਿਖਾਓ ਹਾਂ ਜ਼ਰਾ। ਤੂੜੀ ਉਹ ਥੱਲੇ ਥੱਲੇ ਕੀ ਹੈ? ਇੱਕ ਹੋਰ ਰਸਤਾ, ਪਤਾ ਨਹੀਂ ਥੱਲੇ ਰਸਤਾ ਜਾਂਦਾ ਪਿਆ। ਇੱਧਰ ਇਹਨਾਂ ਕੋਈ ਤੂੜੀ ਸ਼ੂੜੀ ਮਾਲ ਸ਼ਾਲ ਪਾ ਦਿੱਤਾ। ਇੱਕ ਇਹ ਸਾਹਮਣੇ ਵੇਖੋ ਆਰਚ ਜੀ ਬਣੀ, ਇਹ ਪਿਛਲੇ ਪਾਸੇ ਇਹਨਾਂ ਬੰਦ ਕਰ ਦਿੱਤਾ। ਇੱਧਰੋਂ ਹੀ ਅਸੀਂ ਬਾਹਰ ਨਿਕਲ ਜਾਂਦੇ ਹਾਂ। ਇਹ ਇਹਦਾ ਚੜ੍ਹਦਾ ਪਾਸਾ ਜਿਹੜਾ ਤੁਸੀਂ ਵੇਖ ਰਹੇ ਹੋ ਤੇ ਇਹ ਇਹਦਾ ਪਿਛਲਾ ਪਾਸਾ, ਇਹਦੇ ਵਿੱਚ ਉਹਨਾਂ ਨੇ ਐਡੀਸ਼ਨ ਕਰ ਦਿੱਤਾ ਤੇ ਇਹ ਤੁਹਾਨੂੰ ਇਹਦੀ ਐਂਡ ਜਿਹੜੀ ਹੈ ਨਾ ਵਾਲ ਉਹ ਨਜ਼ਰ ਆ ਰਹੀ ਹੋਏਗੀ। ਇਸ ਦਰਵਾਜ਼ੇ 'ਚੋਂ ਅਸੀਂ ਹੁਣੇ ਨਿਕਲੇ ਸਾਂ, ਤੁਹਾਨੂੰ ਦਿਖਾਇਆ। ਇਹ ਵੇਖੋ ਛੋਟੇ ਛੋਟੇ ਰੋਸ਼ਨਦਾਨ, ਇਹ ਦਰਵਾਜ਼ੇ ਕੁਛ ਇਹਦੇ ਨਾਲ ਬੰਦ ਨੇ, ਅਸੀਂ ਵੇਖ ਨਹੀਂ ਸਕੇ। ਯਾਰ ਅਖੀਰ ਹੀ ਸਟਰਕਚਰ ਹੈ, ਇਹਦੀ ਕੋਈ ਸਾਨੂੰ ਹਿਸਟਰੀ ਅਗਰ ਮਿਲੇ ਤਾਂ ਹੋਰ ਜ਼ਿਆਦਾ ਮਜ਼ਾ ਆਉਂਦਾ, ਨਾਲ ਨਾਲ ਤੁਹਾਨੂੰ ਦੱਸ ਦੇ ਕਿ ਕਿੰਨੇ ਬਣਵਾਈ ਸੀ, ਕਦੋਂ ਬਣਵਾਈ ਸੀ ਤੇ ਕਾਹਦੇ ਵਾਸਤੇ ਬਣਵਾਈ ਸੀ। ਵੇਖ ਸਕਦੇ ਹੋ ਤੁਸੀਂ। ਇਹ ਜੇ ਇਹਦੀ ਜਨਾਬ ਚੜ੍ਹਦੀ ਸਾਈਡ ਮੁਕੰਮਲ ਤੁਹਾਨੂੰ ਨਜ਼ਰ ਆ ਰਹੀ ਹੈ। ਇਹਦੇ ਵਿੱਚ ਇਹ ਨਕਸ਼ਕਾਰੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹ ਉਹ ਮੇਨ ਮੱਥਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ। ਠੀਕ ਹੈ ਜੀ। ਇਹ ਇਹਦੇ ਮੁਤਲਕ ਜਾਣਕਾਰੀ ਤੁਸੀਂ ਜ਼ਰੂਰ ਦਿਆ ਜੇ ਕਿ ਕਿੰਨੇ ਬਣਵਾਈ ਸੀ, ਕਦੋਂ ਬਣਵਾਈ ਸੀ। ਇਸ ਇਲਾਕੇ ਦੇ ਵਿੱਚ ਚਿੱਟੀ ਕੋਠੀ ਦੇ ਨਾਮ ਤੋਂ ਜਾਣੀ ਜਾਂਦੀ ਹੈ, ਜਿਹੜੀ ਦੁਨੀਆ ਨੂੰ ਇਹਦਾ ਪਤਾ ਉਹ ਚਿੱਟੀ ਕੋਠੀ। ਹੁਣ ਚੱਲਦੇ ਹਾਂ ਤੁਹਾਨੂੰ
ਇਹ ਪਿਛਲੇ ਪਾਸੇ ਇੱਕ ਕਮਰਾ ਹੈ। ਇਹ ਹੁਣ ਕਮਰਾ ਵੈਸੇ ਤੇ ਮੇਰੇ ਖਿਆਲ ਦਾਰੀ ਸਨ। ਇਹ ਤੁਹਾਨੂੰ ਅੰਦਰੋਂ ਵਿਖਾਨਾ ਮੈਂ। ਲੋ ਜੀ, ਇਹ ਤਾਕਾਂ ਬਣੀਆਂ ਨੇ। ਇਹ ਮੇਨ ਜਿਹੜਾ ਹਾਲ ਹੈ, ਉਧਰ ਜਾਣ ਵਾਲਾ ਰਸਤਾ ਹੈ, ਲੇਕਿਨ ਉਹਨਾਂ ਨੇ ਬੰਦ ਕਰ ਛੱਡਿਆ।
ਇਹ ਇਹਦੀ ਕੋਈ ਲਹਿੰਦੀ ਸਾਈਡ ਹੈ, ਇਹ ਤੁਸੀਂ ਵੇਖ ਰਹੇ ਹੋ। ਇਹ ਕੋਈ ਸੀਮੈਂਟ ਪਾਟਾ ਹੈ ਜਾਂ ਕੋਈ ਉਸ ਵਕਤ ਦਾ ਕੋਈ ਮੋਟਿਵ ਜਿਹਾ ਬਣਿਆ ਇਹਦੇ ਉੱਤੇ, ਇਹ ਕੋਈ ਸਮਝੋਂ ਬਾਹਰ ਹੀ ਹੈ। ਬਾਰੀਕ ਇੱਟ ਦਾ ਕੰਮ ਹੋਇਆ ਵਿੱਚ, ਮੋਟੀਆਂ ਇੱਟਾਂ ਦੇ ਨਾਲ ਨਾ ਇਹਨਾਂ ਤੋਂ ਕੁਝ ਦਰੇ ਬੰਦ ਕੀਤੇ ਨੇ। ਇਹ ਤੁਸੀਂ ਵੇਖ ਸਕਦੇ ਹੋ, ਪੁਰਾਣੀ ਛੋਟੀ ਇੱਟ ਜਿਹੜੀ ਹੈ ਉਹ ਇਹ ਲੱਗੀ ਹੈ। ਇੱਧਰੋਂ ਜਾ ਕੇ ਤੇ ਉੱਤੇ ਜਾਣ ਦਾ ਰਸਤਾ ਹੈ। ਇਹ ਪੌੜੀਆਂ ਬਣੀਆਂ ਨੇ, ਤੁਹਾਨੂੰ ਥੋੜ੍ਹਾ ਜਿਹਾ ਉੱਤੋਂ ਚੱਲ ਕੇ ਵੀ ਵਿਖਾਉਂਦੇ ਹਾਂ। ਇਹ ਉੱਤੇ ਜਦੋਂ ਅਸੀਂ ਚੜ੍ਹੀਏ ਤੇ ਲਹਿੰਦੀ ਸਾਈਡ ਤੇ ਇਹ ਵੇਖੋ, ਤੁਹਾਨੂੰ ਬੁਰਜ ਨਜ਼ਰ ਆ ਰਹੇ ਹੋਣਗੇ। ਇਹ ਜਿਹੜਾ ਬਾਗ ਸੀ ਇਹਨਾਂ ਦੇ, ਉਹਦੇ ਬੁਰਜ ਨੇ ਜਿਹੜੇ ਦੱਸਦੇ ਨੇ ਕਿ ਦੋ ਡਿੱਗ ਪਏ ਨੇ ਤੇ ਦੋ ਹਜੇ ਹੈ ਨੇ। ਇਹਨੂੰ ਕਰੀਬ ਚੱਲ ਕੇ ਵੀ ਤੁਹਾਨੂੰ ਵਿਖਾਵਾਂਗੇ। ਇਹ ਇੱਥੇ ਬਾਗ ਸੀ। ਇਹ ਜੀ ਉਹਦੇ ਕੋਈ ਥੋੜ੍ਹੇ ਜਿਹੇ ਛੱਤ ਦੇ ਮਨਾਜ਼ਰ ਨੇ ਜਿਹੜੇ ਤੁਸੀਂ ਵੇਖ ਰਹੇ ਹੋ ਇਸ ਟਾਈਮ। ਤੇ ਹਰ ਪਾਸੇ ਜਿਹੜੇ ਇਹ ਉਹ ਪੌੜੀ ਉੱਤੇ ਨੂੰ ਚੜ੍ਹੀ ਹੈ। ਠੀਕ ਹੈ ਜੀ, ਇਹ ਤੁਹਾਨੂੰ ਨਜ਼ਰ ਆ ਰਿਹਾ ਹੈਗਾ। ਇੱਧਰੋਂ ਵੀ ਦੀਵਾਰ ਦੇ ਉੱਤੇ ਪੌੜੀ ਹੈ, ਉੱਧਰੋਂ ਵੀ ਛੱਤਾਂ ਡਿੱਗ ਪਈਆਂ ਨੇ। ਇਹ ਜਿਹੜਾ ਅਸੀਂ ਸਾਨੂੰ ਤੁਹਾਨੂੰ ਥੱਲੋਂ ਵਿਖਾਇਆ ਸੀ ਤੇ ਮੇਨ ਗੇਟ ਦੇ ਉਤਲੇ ਪਾਸੇ ਅਸੀਂ ਖਲੋਤੇ ਹਾਂ। ਤੇ ਜੇ ਅਸੀਂ ਤੁਹਾਨੂੰ ਦਿਖਾਈਏ ਇਹਦਾ ਆਲਾ ਦੁਆਲਾ, ਤੇ ਇਹ ਜਿਹੜਾ ਬੋਰਡ ਨਜ਼ਰ ਆ ਰਿਹਾ, ਇਹਦੀ ਬਿਲਕੁਲ ਸੀਧ ਦੇ ਵਿੱਚ ਗੁਰਦੁਆਰਾ RoriSahib ਹੈ। ਥੋੜ੍ਹਾ ਜਿਹਾ ਮੈਂ ਤੁਹਾਨੂੰ ਇਹਦੇ ਪਿੱਛੋਂ ਵੀ ਵਿਖਾਵਾਂਗਾ ਮੰਜ਼ਰ। ਇਹ ਪਿਛਲੇ ਪਾਸੇ ਵੀ ਇਸੇ ਤਰ੍ਹਾਂ ਹੀ ਅੰਦਰੋਂ ਨਜ਼ਰ ਵੀ ਆ ਰਿਹਾ ਥੋੜ੍ਹਾ ਥੋੜ੍ਹਾ। ਤੇ ਇਹ ਪੌੜੀਆਂ ਬਣੀਆਂ ਨੇ, ਉਸ ਕੋਨੇ ਤੇ ਵੀ ਪੌੜੀਆਂ ਬਣੀਆਂ ਨੇ। ਅਗਰ ਮੈਂ ਉਸ ਕੋਨੇ ਤੋਂ ਥੋੜ੍ਹਾ ਜਿਹਾ ਤੁਹਾਨੂੰ ਦਿਖਾਵਾਂ, ਅਗਰ ਨਜ਼ਰ ਆ ਸਕਦਾ ਹੋਇਆ। ਨਹੀਂ, ਇੱਧਰੋਂ ਵੀ ਅਸੀਂ ਨਹੀਂ ਵੇਖ ਸਕਦੇ। ਇਹ ਪਿੱਛੇ ਇਹਨਾਂ ਨੇ ਜਿਹੜਾ ਥੋੜ੍ਹਾ ਜਿਹੀ ਕੰਸਟਰਕਸ਼ਨ ਆਪ ਕੀਤੀ ਹੈ ਤੇ ਬਾਕੀ ਇਹ ਇਸ ਹਵੇਲੀ ਦਾ, ਇਸ ਘਰ ਦਾ ਇਹ ਆਲਾ ਦੁਆਲਾ। ਉਹ ਪਿੱਛੇ ਵੀ ਪੌੜੀਆਂ ਉੱਤੇ ਨੂੰ ਚੜ੍ਹਦੀਆਂ ਨੇ ਪਈਆਂ। ਇਹ ਤੇ ਕੋਈ ਛੱਤ ਦੇ ਮਨਾਜ਼ਰ ਸਨ। ਹਾਲਤ ਇਹਦੀ ਬੜੀ ਖਸਤਾ ਹੈ ਤੇ ਥੋੜ੍ਹਾ ਜਿਹਾ ਇਹਦਾ ਨਾ ਡਿਜ਼ਾਈਨ ਅਗਰ ਤੁਸੀਂ ਮਹਿਸੂਸ ਕਰ ਸਕੋ, ਇਹ ਵੇਖੋ, ਇਹ ਪਲਸਤਰ ਦੇ ਵਿੱਚ ਹੀ ਕੋਈ ਮੀਨਾਕਾਰੀ ਹੋਈ ਹੈ।
ਮਟੀਰੀਅਲ ਤੁਸੀਂ ਵੇਖ ਸਕਦੇ ਹੋ, ਸੀਮੈਂਟ ਨਹੀਂ ਹੈ ਇਹ, ਜਿਹੜਾ ਉਸ ਵਕਤ ਕੋਈ ਇਸਤੇਮਾਲ ਹੁੰਦਾ ਸੀ ਨਾ, ਚੂਨਾ ਪੱਥਰ, ਇਹ ਉਹ ਮਿਕਸ ਕਰਕੇ ਬਣਾਇਆ। ਇਹ ਇਹਦੇ ਪਿਛਲੇ ਪਾਸੇ ਕੋਈ ਰੋਸ਼ਨਦਾਨ ਬਣੇ ਨੇ। ਇਹ ਪਰਨਾਲੇ ਵੀ ਇਸੇ ਤਰ੍ਹਾਂ ਹੀ ਮਗਰੋਂ ਪੌੜੀਆਂ। ਇਹ ਪੂਰੀ ਜ਼ੰਬੀਲ ਜੀ ਬਣੀ ਹੈ, ਅਗਰ ਤੁਸੀਂ ਵੇਖੋ ਨਾ, ਇਧਰੋਂ ਉਧਰ ਤੇ ਉਧਰੋਂ ਉਧਰ। ਜੀ ਇਹ ਤੁਹਾਨੂੰ ਜਿਹੜੀ ਨਜ਼ਰ ਆ ਰਹੀ ਹੈ ਇਸ ਟਾਈਮ, ਮੇਰੇ ਖਿਆਲ ਕੋਈ ਇੱਕ, ਦੋ, ਤਿੰਨ, ਇੱਥੋਂ ਤੀਸਰੇ ਕਿੱਲੇ ਦੇ ਵਿੱਚ ਇਹ ਤੁਹਾਨੂੰ ਕੋਠੀ ਨਜ਼ਰ ਆ ਰਹੀ ਹੈ ਤੇ ਇਧਰਲੇ ਪਾਸੇ ਤੁਹਾਨੂੰ ਬੁਰਜ ਨਜ਼ਰ ਆ ਰਿਹਾ। ਅਸੀਂ ਹੁਣ ਆ ਗਏ ਹਾਂ ਬੁਰਜ ਦੇ ਕੋਲ। ਤੁਸੀਂ ਵੇਖ ਸਕਦੇ ਹੋ ਬੁਰਜ ਖਲੋਤਾ ਹੈ। ਥੋੜ੍ਹਾ ਜਿਹਾ ਤੁਹਾਨੂੰ ਦੂਸਰੇ ਐਂਗਲ ਤੋਂ ਵੀ ਵਿਖਾਉਂਦੇ ਹਾਂ। ਲਓ ਜੀ, ਇਹ ਬੁਰਜ ਹੈ, ਇਹ ਵਿੱਚ ਤਾਕੀਆਂ। ਇਹ ਕੰਮ ਪੂਰਾ ਮੈਨੂੰ ਜੰਗੀ ਲੱਗਦਾ ਪਿਆ, ਮੈਨੂੰ ਲੱਗਦਾ ਕੋਈ ਇਹ ਵੀ ਕਿਲ੍ਹਾ ਸੀ। ਬਾਕੀ ਫਿਰ ਅਸੀਂ ਕੋਈ ਹਤਮੀ ਇੱਥੇ ਰਾਏ ਨਹੀਂ ਦਿੰਦੇ। ਇਹ ਵੇਂਹਦੇ ਹੋ ਪਏ, ਆਹ ਉੱਤੋਂ ਮਾਰ ਮੂਰ ਕਰਨ ਵਾਸਤੇ ਉਹ ਸੁਰਾਖ ਜਿਹੇ ਬਣੇ ਨੇ ਤੇ ਇਹ ਗੋਲ ਹੋ ਕੇ ਤੇ ਅੰਦਰੋਂ ਦੀ ਇਹ ਰਸਤਾ ਹੈ। ਠੀਕ ਹੈ ਜੀ, ਇਹ ਉਹਦਾ ਵੇਖੋ ਤੁਸੀਂ ਥੱਲੇ ਦੀਆਂ ਬੁਨਿਆਦਾਂ ਤੇ ਇਧਰੋਂ ਅੰਦਰ ਜਾਣ ਦਾ ਰਸਤਾ। ਇਸ ਪਾਸੇ ਇੰਝ ਨਾਲ ਨਾਲ ਫਿਰ ਦੀਵਾਰ ਟੁਰ ਪੈਂਦੀ ਹੈ। ਯਾਰ ਜਿਹੜੇ ਬੰਦੇ ਵੀ ਵੀਡੀਓ ਵੇਖਦੇ ਹੋ ਨਾ ਪਏ, ਤੁਹਾਡੇ ਤੇ ਫਰਜ਼ ਹੋ ਗਿਆ ਕਿ ਇਹਦੀ ਹਿਸਟਰੀ ਕੱਢੋ। ਇਹ ਤੁਹਾਨੂੰ ਸੋਸ਼ਲ ਮੀਡੀਆ ਤੇ ਕਿਧਰੇ ਵੀ ਮੈਂ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਵੀ ਨਹੀਂ ਲੱਭੀ ਕਿ ਇਹ ਦੀਵਾਰਾਂ, ਇਹ ਜ਼ੰਬੀਲਾਂ ਜੀਆਂ ਕਿਹਨੇ ਬਣਵਾਈਆਂ ਨੇ, ਕੌਣ ਬਣਵਾ ਗਿਆ। ਬੜੇ ਬੜੇ ਜਿਹੜੇ ਨੇ ਖੁਫੀਆ ਮਕਾਮ, ਯਾਨੀ ਜਿਹੜੇ ਲੋਕਾਂ ਨੂੰ ਨਹੀਂ ਸੀ ਪਤਾ, ਉਹ ਵੀ ਸਾਡੇ ਯੂਟਿਊਬਰ ਭਾਈਆਂ ਨੇ ਜਾਂ ਮੀਡੀਆ ਦੇ ਮੁਨਸਲਿਕ ਸਾਥੀਆਂ ਨੇ ਕੱਢ ਕੱਢ ਕੇ ਸਾਹਮਣੇ ਰੱਖੇ ਨੇ। ਲੇਕਿਨ ਇਹ ਹਵੇਲੀ ਐਸੀ ਹੈ ਜਿਹੜੀ ਮੈਨੂੰ ਕਿਧਰੇ ਨਹੀਂ ਨਜ਼ਰ ਆਈ। ਇਹ ਹੁਣ ਮੈਂ ਉਹਦੀ ਦੀਵਾਰ ਦੇ ਨਾਲ ਨਾਲ ਚੱਲਣਾ ਪਿਆ, ਜਿਹੜੀ ਦੱਸਦੇ ਨੇ ਕਿ ਇਹਦੇ ਚਾਰੋਂ ਤਰਫ ਸੀ। ਇਹ ਵੇਂਹਦੇ ਹੋ ਪਏ ਵਿੱਚ ਇਹ ਕਿਧਰੇ ਕਿਧਰੇ ਜਾ ਕੇ ਫਿਰ ਉਹਨੂੰ ਤੜ ਦੇਣ ਵਾਸਤੇ ਦੀਵਾਰ ਨੂੰ ਇਹ ਉਹਨਾਂ ਨੇ ਬਣਾਏ ਨੇ ਵਿੱਚ।
ਇੱਧਰੋਂ ਦੀਵਾਰ ਥੋੜ੍ਹੀ ਢਹਿ ਗਈ ਹੈ। ਦੀਵਾਰ ਦੀ ਚੌੜਾਈ ਖੈਰੀ ਮੈਰੀ ਚੌੜਾਈ ਹੈ, ਥੋੜ੍ਹੀ ਚੌੜਾਈ ਨਹੀਂ। ਇਹ ਤੁਸੀਂ ਵੇਖ ਸਕਦੇ ਹੋ, ਇੱਥੋਂ ਇਹ ਦੀਵਾਰ ਸ਼ੁਰੂ ਹੁੰਦੀ ਹੈ, ਇਹ ਚੱਲਦੀ ਜਾਂਦੀ ਹੈ। ਦੂਸਰੇ ਬੁਰਜ ਤੱਕ ਮੈਂ ਜਾਣ ਦੀ ਕੋਸ਼ਿਸ਼ ਕਰਨਾ। ਉਹ ਨੁੱਕਰ ਤੋਂ ਅਸੀਂ ਟੁਰਨਾ ਸ਼ੁਰੂ ਹੋਏ ਜੇ ਤੇ ਦੀਵਾਰ ਨਾਲ ਨਾਲ ਸਾਡੇ ਟੁਰਦੀ ਆਂਦੀ ਹੈ ਪਈ। ਇਹ ਤੁਸੀਂ ਵੇਖ ਸਕਦੇ ਹੋ, ਦੀਵਾਰ ਦੇ ਆਸਾਰ ਮੌਜੂਦ ਨੇ ਵਿੱਚ। ਇੱਥੇ ਆ ਕੇ ਫਿਰ ਥੋੜ੍ਹੀ ਜਿਹੀ ਜਿੱਥੇ ਕੋਈ ਬੂਟਿਆਂ ਸ਼ੂਟਿਆਂ ਦੇ ਵਿੱਚ ਆ ਗਈ ਹੈ ਨਾ, ਉੱਥੇ ਤੇ ਬਚੀ ਹੈ ਦੀਵਾਰ। ਇਹ ਵੇਂਹਦੇ ਹੋ ਪਏ, ਜਿੱਥੇ ਕੋਈ ਪਿੱਪਲ ਸ਼ਿੱਪਲ ਦੀ ਇਹਨੂੰ ਕੋਈ ਡਾਹ ਮਿਲ ਗਈ। ਮੈਂ ਬੜੀ ਕੋਸ਼ਿਸ਼ ਕੀਤੀ ਹੈ, ਮੈਂ ਜਿਹੜੇ ਇਸ ਵਕਤ ਇਹਦੇ ਆਨਰ ਨੇ ਉਹਨਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹਦੀ ਕੋਈ ਹਿਸਟਰੀ ਕਦੀ ਕਿਸੇ ਨੂੰ ਪਤਾ ਲੱਗੀ ਹੋਵੇ। ਇੱਟ ਵੇਖ ਰਹੇ ਹੋ, ਇਸ ਤਰ੍ਹਾਂ ਦੀ ਇੱਟ ਨਾ ਤੁਹਾਨੂੰ ਜ਼- ਭੇਰੇ ਦੇ ਵਿੱਚ ਨਜ਼ਰ ਆਉਂਦੀ ਹੈ, ਐਡੀ ਬਰੀਕ ਇੱਟ। ਇਹ ਮੈਂ ਤੁਹਾਨੂੰ ਥੋੜ੍ਹੀ ਜਿਹੀ ਵਿਖਾਨਾ। ਇਹ ਵੇਂਹਦੇ ਹੋ ਪਏ, ਇਹ ਉਂਗਲ ਜਿੰਨੀ ਮੋਟੀ ਇਹ ਇਸ ਇੱਟ ਦਾ ਸਾਈਜ਼ ਹੈ। ਇਹ ਵੇਖੋ ਤੁਸੀਂ, ਇਹ ਤੇ ਕਹਿੰਦੇ ਨੇ ਕਿ ਇਹਦੇ ਬੁਰਜ ਸਨ ਬਾਗ ਦੇ, ਲੇਕਿਨ ਮੈਨੂੰ ਤਾਂ ਮਾਜਰਾ ਹੋਰ ਲੱਗਦਾ। ਬਾਗ ਦੀ ਸਿਕਿਉਰਿਟੀ ਐਡੀ ਡਾਢੀ ਨਹੀਂ ਹੁੰਦੀ ਜਿੰਨੀ ਉਹਨਾਂ ਨੇ ਇਹ ਦੀਵਾਰ ਬਣਾ ਕੇ ਤੇ ਕੀਤੀ। ਉਹ ਐਂਡ ਤੱਕ ਜਿਹੜੀ ਏ ਉੱਥੇ ਤੱਕ ਚਲੀ ਜਾਂਦੀ ਹੈ। ਇਹ ਵੇਖ ਸਕਦੇ ਹੋ। ਇਹ ਦੀਵਾਰ ਜਿਹੜੀ ਮੈਂ ਤੁਹਾਨੂੰ ਦੂਸਰੇ ਪਾਸਿਓਂ ਵਿਖਾ ਰਿਹਾ ਹਾਂ, ਇਹ ਅੰਦਰਲੇ ਪਾਸਿਓਂ ਇੱਥੇ ਵੀ ਮੀਨਾਕਾਰੀਆਂ ਹੋਈਆਂ ਨੇ, ਤੁਹਾਨੂੰ ਸੁਰਾਖ ਵੀ ਨਜ਼ਰ ਆ ਰਹੇ ਹੋਣਗੇ। ਇਸੇ ਤਰ੍ਹਾਂ ਹੀ ਉਹ ਜਿਹੜਾ ਦੂਸਰਾ ਟੋਟਾ ਖਲੋਤਾ ਹੈ, ਉਹਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੈ। ਇਹ ਤੁਸੀਂ ਵੇਖ ਸਕਦੇ ਹੋ ਤੇ ਸੁਰਾਖ ਵੀ ਬਣੇ ਨੇ। ਇਹ ਕੋਈ ਕਿਲ੍ਹਾ ਨੁਮਾ ਹੈ ਜੋ ਮੈਨੂੰ ਇਹਦੇ ਉਹ ਲੱਗ ਰਹੇ ਨੇ ਨਾ ਹਾਲਾਤ। ਇਹ ਤੁਸੀਂ ਵੇਖ ਸਕਦੇ ਹੋ।
ਇਹ ਸੀ ਜੀ ਦੀਵਾਰ ਦਾ ਆਲਾ ਦੁਆਲਾ। ਤੇ ਇਧਰੋਂ ਤੁਸੀਂ ਅਗਰ ਜਾਓ ਤੇ ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਹੀ ਹੈ ਕੋਠੀ। ਇਹ ਅੱਗੇ ਥੋੜ੍ਹੀ ਜਿਹੀ ਹੋਰ ਕੰਸਟਰਕਸ਼ਨ ਹੋ ਗਈ ਹੈ।
ਲੋ ਜੀ ਸੱਜਣੋ, ਇਹ ਅਸਾਂ ਅੱਜ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਤੁਹਾਨੂੰ ਚਿੱਟੀ ਕੋਠੀ ਵਿਖਾਉਣ ਦੀ। ਇਹਦੇ ਮੁਤਲਕ ਕੋਈ ਹਿਸਟਰੀ ਤੁਹਾਡੇ ਕੋਲ ਹੋਵੇ ਤੇ ਸਾਡੇ ਨਾਲ ਕਮੈਂਟ ਰਾਹੀਂ ਜਾਂ ਜਿਹੜਾ WhatsApp ਦਾ ਨੰਬਰ ਸ਼ੋਅ ਹੋ ਰਿਹਾ, ਇਹਦੇ ਤੇ ਜ਼ਰੂਰ ਦੱਸਿਆ ਜੇ ਸਾਨੂੰ, ਤਾਂ ਕਿ ਸਾਡੇ ਵੀ ਇਲਮ 'ਚ ਇਜ਼ਾਫਾ ਹੋਵੇ ਤੇ ਇਹਦੀ ਦੁਬਾਰਾ ਡਿਟੇਲ ਵੀਡੀਓ ਬਣਾ ਕੇ ਅਸੀਂ ਜਿਹੜੇ ਵੇਖਣ ਵਾਲੇ ਨੇ, ਜਿਹੜੇ ਇਸ ਇਲਾਕੇ ਦੇ ਲੋਕ ਨੇ, ਉਹਨਾਂ ਦੇ ਵੀ ਇਲਮ 'ਚ ਇਜ਼ਾਫਾ ਹੋਵੇ। ਇਹ ਹਵੇਲੀ ਦੀ ਜਿਹੜੀ ਤੁਹਾਨੂੰ ਬਾਉਂਡਰੀ ਦਿਖਾਈ ਹੈ, ਜਿਹੜੀ ਅੰਦਰੋਂ ਦੀਵਾਰਾਂ ਦਿਖਾਈਆਂ ਨੇ, ਜਿਹੜਾ ਇਹਦਾ ਬੁਰਜ ਇੱਕ ਡਿੱਗਾ, ਉਹ ਅਸੀਂ ਅੰਦਰਲੇ ਪਾਸ ਜਿਹੜਾ ਖਲੋਤਾ, ਸੌਰੀ, ਉਹ ਅੰਦਰਲੇ ਪਾਸੋਂ ਤੁਹਾਨੂੰ ਵਿਖਾ ਨਹੀਂ ਸਕੇ ਕਿਉਂਕਿ ਅੰਦਰ ਉਹਦੇ ਨਾਲ ਦੱਬ ਕਾਫੀ ਉੱਗੀ ਹੈ, ਬੜਾ ਉਹ ਜਿਹੜਾ ਨਾ ਲੰਮਾ ਲੰਮਾ ਕਾਨਾ ਖਲੋਤਾ ਹੈ। ਯਕੀਨਨ ਉਹਦੇ ਅੰਦਰਲੇ ਪਾਸੇ ਵੀ ਕੋਈ ਬੜੀ ਖੂਬਸੂਰਤ ਨਕਸ਼ਕਾਰੀ ਹੋਏਗੀ। ਦੁਬਾਰਾ ਕਿਸੇ ਟਾਈਮ ਤੇ ਅਸੀਂ ਆ ਕੇ, ਅੱਜ ਤੇ ਹੁਣ ਲਾਈਟ ਵੀ ਬੜੀ ਘੱਟ ਗਈ ਹੈ, ਫਿਰ ਤੁਹਾਨੂੰ ਇਹਦਾ ਮੁਕੰਮਲ ਜਿਹੜਾ ਡਿਟੇਲ ਉਹ ਸ਼ੇਅਰ ਕਰਾਂਗੇ ਜੇ ਸਾਨੂੰ ਕਿਧਰੋਂ ਮਿਲ ਗਈ। ਬਾਕੀ ਇਹ ਸੀ ਸਾਡਾ ਅੱਜ ਦਾ ਵਲੌਗ। ਚੰਗਾ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ। ਨਏ ਵਲੌਗ 'ਚ ਨਈ ਗੱਲਾਂ ਨਾਲ ਫਿਰ ਮੁਲਾਕਾਤ ਹੋਏਗੀ। ਰੱਬ ਰਾਖਾ।